ਉਹਨਾਂ ਨੂੰ ਗੁਰਦੁਆਰਾ ਸਾਹਿਬ ਵੱਲੋਂ ਸਿਰਪਾਓ ਦੇ ਕੇ ਗੁਰੂ ਪਾਤਸ਼ਾਹ ਜੀ ਦੀ ਬਖਸ਼ਿਸ਼ ਦਿੱਤੀ ਜਾਵੇਗੀ ਤੇ ਨਾਲ ਦੀ ਨਾਲ ਫਿਰ ਜਿਹੜਾ ਅਗਲਾ ਸਿਰਪਾਓ ਦੀ ਬਖਸ਼ਿਸ਼ ਪ੍ਰਾਪਤ ਕਰੂਗੀ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੇ ਪਿਆਰ ਦੇ ਨਾਲ ਸਨਮਾਨ ਪ੍ਰਾਪਤ ਕਰ ਰਹੇ ਨੇ ਜੀ ਸਾਡੇ ਸਤਿਕਾਰਯੋਗ ਬਾਬਾ ਪ੍ਰਤਾਪ ਸਿੰਘ ਜੀ ਯੂਪੀ ਵਾਲੇ, ਨਾਮ ਬਾਣੀ। ਜਿਹੜੇ ਘਰਾਂ ਦੇ ਵਿੱਚ ਬੈਠੇ ਨੇ ਨਾ, ਉਹਨਾਂ ਤੱਕ ਸੈਕਟਰੀ ਸੰਧੂ ਜੀ ਉਹ ਵੀ ਆ ਗਏ ਨੇ।
ਮੇਰੇ ਨਾਲ ਨਿਸ਼ਾਨ ਸਾਹਿਬ ਵਾਲੇ ਆਓ, ਆਓ ਮੇਰੇ ਵਿੱਚ ਤੁਸੀਂ। ਸਤਿ ਸ੍ਰੀ ਅਕਾਲ।
ਕਰੋ ਜੀ।
ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ
ਗੁਰੂ ਪਿਆਰੀ ਸਾਧ ਸੰਗਤ ਜੀ, ਬੜਾ ਵਡਭਾਗਾ ਦਿਨ ਅੱਜ ਦੋ ਜੂਨ। ਹਰ ਸਾਲ ਦੀ ਤਰ੍ਹਾਂ ਜਿਹੜੀ ਉਹ ਇਹ ਤੀਵੀਂ ਯਾਤਰਾ ਇਸ ਸਾਲ ਜਿਹੜੀ ਹੈ ਇੱਥੋਂ ਚੱਲ ਰਹੀ ਹੈ, ਦਰਬਾਰ ਸਾਹਿਬ ਡੇਰਾ ਬਾਬਾ ਨਾਨਕ ਤੋਂ ਸ੍ਰੀ ਹੇਮਕੁੰਟ ਸਾਹਿਬ ਵਾਸਤੇ। ਇਹ ਯਾਤਰਾ ਉੱਨੀ ਸੌ ਚੁਰਾਨਵੇਂ ਵਿੱਚ ਸ਼ੁਰੂ ਕੀਤੀ ਗਈ ਸੀ। ਬੜੀ ਮਹਾਨ ਕਿਰਪਾ, ਪਹਿਲਾਂ ਅਸੀਂ ਗੱਡੀਆਂ ਜਾਂਦੇ ਸੀ, ਮਾਲਕ ਵੱਲੋਂ ਪਤਾ ਨਹੀਂ ਕੀ ਹੁਕਮ ਹੋਇਆ ਕਿ ਉੱਨੀ ਸੌ ਚੁਰਾਨਵੇਂ ਤੋਂ ਜਿਹੜੀ ਉਹ ਪੈਦਲ ਯਾਤਰਾ ਜਾ ਰਹੀ ਹੈ। ਇਸ ਵੇਲੇ ਚੜ੍ਹਦੀ ਕਲਾ 'ਚ ਕਿਰਪਾ, ਸੰਗਤ ਦਾ ਬਹੁਤ ਸਹਿਯੋਗ ਹੈ, ਮਹਾਂਪੁਰਖਾਂ ਦਾ ਆਸ਼ੀਰਵਾਦ ਹੈ, ਗੁਰੂ ਨਾਨਕ ਪਾਤਸ਼ਾਹ ਦਾ ਦੀ ਕਿਰਪਾ ਵਾ। ਪਹਿਲੀ ਪਾਤਸ਼ਾਹੀ ਤੋਂ ਚੱਲ ਗਿਆ, ਆਪਾਂ ਦਸਾਂ ਪਾਤਸ਼ਾਹਾਂ ਦੇ ਜੋ ਦਰਸ਼ਨ ਦਿਦਾਰੇ ਕਰਨੇ ਆ ਹੇਮਕੁੰਟ ਸਾਹਿਬ ਜਾਂਦੇ ਆ ਰਸਤੇ ਵਿੱਚ। ਤੇ ਇਹ ਜੋ ਪੈਦਲ ਯਾਤਰਾ ਜਿਹੜਾ ਇਹ ਸਵੇਰੇ ਜਿਹੜੀ ਆ ਅਸ- ਅੱਜ ਦੇ ਆਪਾਂ ਅਖੰਡ ਪਾਠ ਸਾਹਿਬ ਦੇ ਸੰਗਤ ਨਵੀਂ ਆਉਂਦੀ ਆ, ਸਨਮਾਨਿਤ ਕਰਨ ਦਾ ਲੇਟ ਹੋ ਗਿਆ, ਨਹੀਂ ਤੇ ਵੈਸੇ ਸੰਗਤ ਰਾਤ ਜਿਹੜੀ ਬਾਰਾਂ ਵਜੇ ਉੱਠ ਪੈਂਦੀ ਆ, ਡੇਢ ਵਜੇ ਤੱਕ ਤਿਆਰ ਹੋ ਕੇ ਨਾਸ਼ਤਾ ਵਗੈਰਾ ਲੈ ਕੇ ਦੋ ਵਜੇ ਮੀਂਹ ਝੱਖੜ ਹਨੇਰੀ ਜੋ ਕੁਛ ਵੀ ਹੋਵੇ, ਮਤਲਬ ਸੰਗਤ ਨੇ ਆਪਣਾ ਟਾਈਮ ਮਿੱਥੇ ਜਿਹੜਾ ਦੋ ਵਜੇ ਚੱਲਣਾ ਹੁੰਦਾ। ਦੋ ਵਜੇ ਚੱਲ ਕੇ ਸਾਢੇ ਤਿੰਨ ਵਜੇ ਤੱਕ ਸੰਗਤ ਜਿਹੜੀ ਆ ਉਹ ਸਤਿਨਾਮ ਵਾਹਿਗੁਰੂ ਦਾ ਜਾਪ ਕਰਦੀ ਆ। ਸਾਢੇ ਤਿੰਨ ਵਜੇ ਤੋਂ ਬਾਅਦ ਨਿਤਨੇਮ ਦੀਆਂ ਬਾਣੀਆਂ ਦੇ ਪਾਠ ਜਿਹੜੇ ਨੇ ਉਹ ਆਰੰਭ ਹੋ ਜਾਂਦੇ ਨੇ। ਉਸ ਤੋਂ ਉਪਰੰਤ ਛੇ ਸਾਢੇ ਛੇ ਵਜੇ ਹਲਵਾਈ ਜੋ ਆਪਣੇ ਨਾਲ ਹਰ ਵੇਲੇ ਰਹਿੰਦੇ ਨੇ, ਉਹ ਨਾਸ਼ਤਾ ਲੈ ਕੇ, ਹੈਵੀ ਨਾਸ਼ਤਾ ਲੈ ਕੇ ਆਉਂਦੇ, ਸੰਗਤ ਛਕ ਕੇ ਅਗਲੇ ਪੜਾਅ ਦਾ ਜਦੋਂ ਚੱਲਦੀ ਆ ਤੇ ਉਹਦੇ ਵਿੱਚ ਮਤਲਬ ਕਿ ਕਥਾ ਕੀਰਤਨ, ਆਸਾ ਦੀ ਵਾਰ, ਹੋਰ ਵਿਚਾਰਾਂ ਜੋ ਕੁਛ ਵੀ ਸੰਗਤ ਜਿਹੜੀ ਆ ਉਹ ਬੜੇ ਪਿਆਰ ਨਾਲ ਕਰਦੀ ਆ। ਇਸ ਤਰ੍ਹਾਂ ਸ਼ਬਦ ਕੀਰਤਨ ਕਰਦਿਆਂ ਕਰਦਿਆਂ ਦਸ ਸਾਢੇ ਦਸ ਵਜੇ ਆਪਾਂ ਵੀਹ ਬਾਈ ਕਿਲੋਮੀਟਰ ਸਫ਼ਰ ਜਿਹੜਾ ਉਹ ਤੈਅ ਕਰ ਲੈਂਦੇ ਹਾਂ। ਦੁਪਹਿਰ ਦਾ ਪੜਾਅ ਸਾਡੇ ਗਿਆਰਾਂ ਵਜੇ ਤੋਂ ਲੈ ਕੇ ਸ਼ਾਮ ਦੇ ਤਿੰਨ ਵਜੇ ਤੱਕ ਹੁੰਦਾ, ਜਿੱਥੇ ਸੰਗਤ ਜਿਹੜੀ ਆਰਾਮ ਕਰਦੀ ਆ, ਕੱਪੜੇ ਧੋਂਦੀ ਆ, ਕਿਉਂਕਿ ਗਰਮੀ ਜ਼ਿਆਦਾ ਹੋਣ ਕਰਕੇ ਪਸੀਨਾ ਵਗੈਰਾ ਆਉਂਦਾ ਤੇ ਬਸ ਬਸ ਸੁੱਕੇਗਾ ਕਿ ਇਸ਼ਨਾਨ ਕਰਕੇ ਰੈਸਟ ਕਰਦੀ ਹੈ। ਤਿੰਨ ਵਜੇ ਫਿਰ ਅਗਲੇ ਪੜਾਅ ਲਈ ਚਾਲੇ ਪਾ ਦਿੱਤੇ ਜਾਂਦੇ ਨੇ। ਤਿੰਨ ਵਜੇ ਜਿਹੜਾ ਉਹ ਸੁਖਮਨੀ ਸਾਹਿਬ ਦੇ ਚੱਲਦਿਆਂ ਹੀ ਪਾਠ ਜਿਹੜੇ ਨੇ ਉਹ ਸੰਗਤ ਰੂਪੀ ਵਿੱਚ ਉਹ ਆਰੰਭ ਹੋ ਜਾਂਦੇ ਨੇ। ਸ਼ਾਮ ਨੂੰ ਫਿਰ ਰਹਿਰਾਸ ਸਾਹਿਬ, ਕਥਾ ਵਿਚਾਰਾਂ ਇਸ ਤਰ੍ਹਾਂ ਕਰਦਿਆਂ ਅਸੀਂ ਸੱਤ ਸਾਢੇ ਸੱਤ ਵਜੇ ਤਕਰੀਬਨ ਜਿਹੜੀ ਉਹ ਰਾਤ ਦੇ ਪੜਾਅ 'ਤੇ ਪਹੁੰਚ ਜਾਈਦਾ ਹੈ। ਇਸ ਤਰ੍ਹਾਂ ਹੀ ਸਾਰਾ ਪ੍ਰੋਗਰਾਮ ਜਿਹੜਾ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਚੱਲਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸਮੂਹ ਸੰਗਤ ਨੂੰ, ਦੇਸ਼ ਵਿਦੇਸ਼ ਦੀਆਂ ਸਾਰੀਆਂ ਸੰਗਤਾਂ ਨੂੰ ਇਹ ਜਿਹੜੀ ਤੀਹਵੀਂ ਯਾਤਰਾ ਪੰਜਾਬ ਦੀ ਧਰਤੀ ਤੋਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੇ ਚ- ਚਰਨ ਛੋਹ ਪ੍ਰਾਪਤ ਸਥਾਨ ਡੇਰਾ ਬਾਬਾ ਨਾਨਕ ਤੋਂ ਸ਼ੁਰੂ ਹੋ ਕੇ ਦਸਵੇਂ ਪਿਤਾ ਦੇ ਪੂ- ਪੂਰਵ ਜਨਮ ਸਥਾਨ ਤੇ ਸੱਚੇ ਪਾਤਸ਼ਾਹ ਤਪ ਸਥਾਨ ਤੇ ਪਹੁੰਚਣਾ ਹੈ। ਗਰੀਬ ਨਿਵਾਜ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਸਾਰੀ ਸੰਗਤ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦਾ ਹਾਂ। ਔਰ ਇਸ ਯਾਤਰਾ, ਇਸ ਮਸ਼ੀਨਰੀ ਯੁੱਗ ਦੇ ਵਿੱਚ ਜਿੱਥੇ ਬੰਦੇ ਸਾਰੇ ਮਸ਼ੀਨਰੀ ਦੇ ਆਦੀ ਹੋ ਗਏ ਨੇ, ਪੈਦਲ ਯਾਤਰਾ ਜਿਹੜੀ ਚੱਲ ਕੇ ਜਾਣਾ ਔਰ ਪੜ ਦਰ ਪੜਾਅ ਦਰ ਪੜਾਅ ਰੁਕਣਾ, ਰਾਤ ਨੂੰ ਅ, ਗਰਮੀ ਸਰਦੀ ਦੇ ਵਿੱਚ ਸ਼ਾਮਲ ਹੋਣਾ, ਯਾਤਰਾ ਦਾ ਸੇਵਾ ਕਰਨੀ ਬਹੁਤ ਹਿੰਮਤ ਦਾ ਕੰਮ ਹੈ ਔਰ ਗੁਰੂ ਸਾਹਿਬ ਦੀ ਕਿਰਪਾ ਹੈ। ਅਸੀਂ ਅਰਦਾਸ ਕਰਦੇ ਹਾਂ ਕਿ ਇਸ ਯਾਤਰਾ ਨੂੰ ਵਾਹਿਗੁਰੂ ਆਪਣੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਸਫਲ ਕਰਨ ਔਰ ਜਥੇਦਾਰ ਬਾਬਾ ਗੁਰਦੇਵ ਸਿੰਘ ਜੀ ਧਾਰੋਵਾਲੀ, ਜਿਨ੍ਹਾਂ ਦੀ ਅਗਵਾਈ ਹੇਠ ਇਹ ਉਪਰਾਲਾ ਹੁੰਦਾ ਹੈ, ਮਹਾਰਾਜ ਨੇ ਕੋ ਹਰ ਸਾਲ ਇਹ ਸੇਵਾ ਲਿਆ ਕਰਨ ਔਰ ਸੰਗਤਾਂ ਇਸ ਯਾਤਰਾ ਦੇ ਨਾਲ ਜੁੜ ਕੇ ਨਾਲੇ ਆਪਣਾ ਤਨ ਮਨ ਧਨ ਸਫਲਾ ਕਰਨ, ਅੰਮ੍ਰਿਤ ਛਕਣ, ਗੁਰੂ ਵਾਲੇ ਬਣਨ ਔਰ ਗੁਰਮਤਿ ਦੇ ਧਾਰਨੀ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਲ ਆਇਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਤੀਵੀਂ ਮਹਾਨ ਯਾਤਰਾ ਸੱਚਖੰਡ ਸ੍ਰੀ ਹੇਮਕੁੰਟ ਸਾਹਿਬ ਵਾਸਤੇ ਜਾਰੀ ਹੈ। ਸਭ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਸੰਗਤ ਯਾਤਰਾ ਵਿੱਚ ਵੱਧ ਤੋਂ ਵੱਧ ਸਹਿਯੋਗ ਦਿਆ ਕਰੋ ਔਰ ਨਾਲ ਜਾਇਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।